ਹੋ ਕੋਈ ਸੁਸ਼ੀਲ ਕੰਨਿਆ ਦਾ ਰਿਸ਼ਤਾ ਕਰਾ ਦੋ, ਮੁੰਡਾ ਹੁਣ ਗੰਢੇ ਵੇਚਦਾ।
ਓ ਭਾਈ ਗੰਢੇ ਲੈ, ਗੰਢੇ ਲੈ, ਸਸਤੇ ਕਰਤੇ ਗੰਢੇ।
ਓ ਚਾਚਾ ਜੇ ਗੰਢੇ ਵੇਚਦਾ ਕਿ ਬਹਿਣ ਪਾਉਣਾ ਹੈ? ਨਾਲੇ ਬਾਕੀ ਗੱਲ ਤੂੰ ਵਿੱਚ ਹੀ ਰਿਸ਼ਤਾ ਮੰਗਦਾ ਫਿਰਦਾ।
ਓਏ ਤੈਨੂੰ ਕਿਹਾ ਤਾਂ ਹੈਗਾ, ਕੋਈ ਲੱਭ ਲਾ ਸੁਸ਼ੀਲ ਕੰਨਿਆ। ਹੁਣ ਤਾਂ ਆਪਾਂ ਚਾਹ ਵੇਚਣਾ ਛੱਡਤਾ, ਹੁਣ ਤਾਂ ਗੰਢਿਆਂ ਤੇ ਆ ਗਏ, ਤਰੱਕੀ ਕਰ ਗਏ।
ਓ ਚਾਚਾ ਜਿਆ ਕਿਉਂ ਫਿਕਰ ਕਰਦਾ, ਆਪਾਂ ਮੇਰੇ ਵਾਲੀ ਕਨੀ ਚੱਲਾਂਗੇ, ਦੂਜੇ ਪਾਸੇ ਬਾਰਡਰ ਟੱਪ ਕੇ ਉਧਰੋਂ ਲਿਆਵਾਂਗੇ ਕੱਦੀ। ਓਏ ਚਾਚਾ, ਪਹਿਲਾਂ ਤਾਂ ਉਧਰੋਂ ਮੁੜ ਵੀ ਆਉਂਦੇ ਸੀ, ਹੁਣ ਨਹੀਂ ਮੁੜਨਾ, ਹੁਣ ਤਾਂ ਚਾਚੀ ਉਧਰ ਹੀ ਜੂੜ ਪਾ ਕੇ ਰੱਖ ਲੋ।